ਕਿਉਂ ਕੱਢਦਾ? ਜਿਆਦੇ ਗਾਲਾਂ ਉਸ ਨੂੰ ਮਿਲਦੀਆਂ ਜਿਹੜਾ ਕੋਈ ਮਾੜੇ ਕੰਮ ਕਰੇ। ਦੋ ਹਜ਼ਾਰ ਚਾਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ। ਕੀ ਕਾਨੂੰਨ ਲਿਆਂਦਾ? ਕਹਿੰਦਾ ਵੀ ਜਿਹੜਾ ਅੱਜ ਤੋਂ ਬਾਅਦ ਮੁਲਾਜ਼ਮ ਭਰਤੀ ਹੋਊਗਾ, ਉਹਨੂੰ ਪੈਨਸ਼ਨ ਨਹੀਂ ਮਿਲੂਗੀ। ਉਹ ਗੱਲ ਹੋ ਗਈ। ਕਿਸਾਨ ਕਹਿੰਦਾ ਪੂਰਾ ਤੋਲ, ਸੇਠ ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਓਏ ਅਸੀਂ ਮੰਗ ਕਰਦੇ ਹਾਂ, ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਅਸੀਂ ਕਹਿੰਦੇ ਹਾਂ ਸੱਤ ਸਾਲ ਤੋਂ ਬਾਅਦ ਘੱਟੋ ਘੱਟ ਉਹਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿਓ। ਕਿਉਂ? ਜਿੰਨੀ ਉਹਨੇ ਕਮਾਈ ਕਰੀ ਆ ਸਾਰੀ ਉਮਰ ਦੇ ਵਿੱਚ, ਤੇਤੀ ਪਰਸੈਂਟ ਟੈਕਸ ਭਰਿਆ। ਇਹ ਮਾੜਾ ਕਾਨੂੰਨ ਭਾਰਤੀ ਜਨਤਾ ਪਾਰਟੀ ਅਟਲ ਬਿਹਾਰੀ ਵਾਜਪਾਈ ਲਿਆਇਆ। ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਆਇਆ, ਆਉਣ ਤੋਂ ਪਹਿਲਾਂ ਕੀ ਐਲਾਨ ਕਰਿਆ ਸ਼ਾਹ ਨੇ? ਕਹਿੰਦਾ ਇੱਕ ਪਰਿਵਾਰ ਨੂੰ, ਪੰਜ ਜੀਆਂ ਦੇ ਪਰਿਵਾਰ ਨੂੰ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਇਆ ਦੇਵਾਂਗੇ। ਉਹਨਾਂ ਨੇ ਥੁੱਕ ਕੇ ਚੱਟਿਆ ਸ਼ਾਹ ਨੇ, ਕਹਿੰਦਾ ਇਹ ਤਾਂ ਸਾਡਾ ਜੁਮਲਾ ਹੁੰਦਾ, ਜੁਮਲਾ। ਥੁੱਕ ਕੇ ਚੱਟਿਆ ਭਰਾਵੋ, ਤਾਂ ਇਹਨੂੰ ਜ਼ਿਆਦਾ ਗਾਲਾਂ ਕੱਢਦੇ ਆ। ਫੇਰ ਕਾਨੂੰਨ ਲਿਆਂਦਾ। ਸਾਡੇ ਵੱਡ ਵਡੇਰਿਆਂ ਨੇ ਵੱਡੀਆਂ ਲੜਾਈਆਂ ਲੜ ਕੇ, ਵੱਡੀਆਂ ਕੁਰਬਾਨੀਆਂ ਦੇ ਕੇ ਅਠਾਰਾਂ ਘੰਟੇ ਦਿਹਾੜੀ ਸੀ, ਉਹਨੂੰ ਅੱਠ ਘੰਟੇ ਕਰਾਇਆ। ਪਰ ਮੋਦੀ ਨੇ ਕੀ ਕਰਿਆ ਪਿਛਲੇ ਦਿਨਾਂ ਦੇ ਵਿੱਚ? ਅੱਠ ਘੰਟਿਆਂ ਤੋਂ ਬਾਰਾਂ ਘੰਟੇ ਦਿਹਾੜੀ ਕਰਤੀ। ਸਾਡੇ ਕਿਸਾਨਾਂ ਦੇ ਦਿਮਾਗ ਦੇ ਵਿੱਚ ਇਹ ਹੈ, ਖਬਰ ਇਕੱਲੇ ਛੋਟੀਆਂ ਮਜ਼ਦੂਰੀ ਜਿਹੜੇ ਨੇ, ਪਛੜੀਆਂ ਸ਼੍ਰੇਣੀਆਂ ਨੇ, ਉਹ ਦਿਹਾੜੀ ਕਰਦੇ ਨੇ। ਕੋਈ ਨਹੀਂ ਮੇਰੇ ਕਿਸਾਨ ਵੀਰੋ, ਸਾਡੇ ਮੁੰਡੇ ਬਾਹਰ ਜਾ ਕੇ ਉਹ ਵੀ ਦਿਹਾੜੀ ਕਰਦੇ ਨੇ। ਸਾਰੇ ਪੰਜਾਬ ਦੇ ਮੁੰਡੇ ਦੂਜੇ ਦੇਸ਼ਾਂ 'ਚ ਜਾ ਕੇ ਉੱਥੇ ਜਾ ਕੇ ਦਿਹਾੜੀ ਕਰਦੇ ਨੇ। ਜੇ ਇੱਥੋਂ ਵਾਲੇ ਮਜ਼ਦੂਰਾਂ ਨੂੰ ਬਾਰਾਂ ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ, ਤਾਂ ਜਿਹੜੇ ਸਾਡੇ ਮੁੰਡੇ ਬਾਹਰ ਕੰਮ ਕਰਦੇ ਨੇ ਉਹਨਾਂ ਨੂੰ ਬਾਰਾਂ ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ। ਤਾਂ ਅਸੀਂ ਮੋਦੀ ਸਰਕਾਰ ਨੂੰ ਗਾਲਾਂ ਕੱਢਦੇ ਨੇ, ਮਾੜਾ ਕੰਮ ਕੀਤਾ। ਹੁਣ ਕਰ ਲਓ ਭਗਵੰਤ ਦੀ ਗੱਲ, ਪੰਜਾਬ ਸਰਕਾਰ ਦੀ।